ਜੇਲ੍ਹ 'ਚ ਬੈਠੇ ਦਾ। ਉਹ ਜੜਵੈੜਾ, ਤੈਨੂੰ ਬਹੁਤ ਦੁਨੀਆ ਪਿਆਰ ਕਰਦੀ ਆ ਓਏ। ਭਾਨਾ ਸਿੱਧੂ ਜ਼ਿੰਦਾਬਾਦ! ਭਾਨਾ ਸਿੱਧੂ ਜ਼ਿੰਦਾਬਾਦ! ਲੱਖੇ ਸਿਧਾਣੇ ਵਰਗੇ, ਭਾਨੇ ਸਿੱਧੂ ਵਰਗੇ, ਸਿੱਧੂ ਮੂਸੇ ਵਾਲੇ ਵਰਗੇ, ਝੋਟੇ ਵਰਗੇ, ਇਹ ਬਾਈ ਵਾਰ-ਵਾਰ ਪੈਦਾ ਨਹੀਂ ਹੁੰਦੇ, ਵਾਰ-ਵਾਰ ਪੈਦਾ ਨਹੀਂ ਹੁੰਦੇ। ਬਸ ਮੈਂ ਤਾਂ ਇੱਕੋ ਹੀ ਗੱਲ ਦੱਸਣਾ ਚਾਹੁੰਦਾ ਸਰਕਾਰ ਨੂੰ, ਉਹ ਤੂੰ ਚੈਨ ਚੋਰੀ ਦਾ ਪਰਚਾ ਦਿੱਤਾ, ਉਹ ਚੈਨ ਤਾਂ ਉਹ 2 ਮਹੀਨਿਆਂ ਬਾਅਦ ਮੈਨੂੰ ਗਿਫਟ ਕਰ ਦਿੰਦਾ। ਕਿਸੇ ਦੀ ਚੈਨ ਸੋ ਜ਼ਿਆਦਾ ਟਾਈਮ ਨਹੀਂ ਲੈਣਾ। ਸਿੱਧੂ ਮੂਸੇਵਾਲਾ ਜ਼ਿੰਦਾਬਾਦ! ਭਾਨਾ ਸਿੱਧੂ ਜ਼ਿੰਦਾਬਾਦ! ਲੱਖਾ ਸਿਧਾਣਾ ਜ਼ਿੰਦਾਬਾਦ! ਝੋਟਾ ਪੰਜਾਬ। ਉਹ ਮਿਹਰਬਾਨੀ।
ਇਹ ਸੀ ਭਾਨਾਭਗੌੜਾ। ਸਮੇਂ ਦੀ ਘਾਟ ਕਰਕੇ ਮਾਫੀ ਮੰਗਦੇ ਆ। ਬਾਪੂ ਰੁਲਦੂ ਸਿੰਘ ਮਾਨਸਾ ਜੀ, 4 ਮਿੰਟ ਦੇ ਲਈ ਹਾਜ਼ਰੀ, ਬਾਪੂ ਰੁਲਦੂ ਸਿੰਘ ਮਾਨਸਾ।